ਇਹਦੀ ਪੂਛ ਥੱਲੇ ਕਰਾ ਓਏ, ਪੂਛ ਤਾਂ ਥੱਲੇ ਕਰਾ ਦੇ ਇਹਦੀ, ਕੱਟੇ ਦੀ।
ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਨੂੰ ਫਾਲੂਦਾ ਪਿਆ ਦੇਂਗਾ? ਪਹਿਲਾਂ ਮੈਨੂੰ ਪਤਾ ਨਹੀਂ ਖਾਈ ਦਾ ਕਿ ਪੀਈ ਦਾ। ਜਿਹਨੂੰ ਮਰਜ਼ੀ, ਜਿਹੜਾ ਤੇ ਪੜ੍ਹਿਆ ਲਿਖਿਆ ਹੋਊਗਾ, ਉਹਨੂੰ ਪਤਾ ਹੋਊਗਾ ਕਿ ਮੋਜੀਟੋ।
ਤੂੰ ਕਿੰਨਾ ਪੜ੍ਹਿਆ? ਚੱਲ ਤੂੰ ਦੱਸ ਦੇ।
ਮੈਨੂੰ ਇੰਨਾ
ਕਿਹੜੀ? ਆਂਹਦਾ ਵੀਰੇ ਸਾਡੀ ਵੀਡੀਓ ਨਾ ਬਣਾਇਆ ਕਰ ਹੁਣ। ਆਂਹਦਾ ਵੀਰੇ ਸਾਡੀ ਵੀਡੀਓ ਨਾ ਬਣਾਇਆ ਕਰ ਹੁਣ। ਪਹਿਲੇ ਮੂੰਹ ਲੁਕਾ ਕੇ ਬੈਠੇ। ਕਿਉਂ ਨਾ ਬਣਾਇਆ ਕਰ? ਤੇਰੀ ਬਣਾਉਂਦੇ ਆ ਕੁੱਤਾ ਭਈਆ, ਤੂੰ ਚੁੱਪ ਕਰ। ਆਂਹਦਾ ਵੀਰੇ ਸਾਡੀ ਵੀਡੀਓ ਨਾ ਬਣਾਇਆ ਕਰ ਹੁਣ। ਹਾਂ।
ਲੁਧਿਆਣਾ ਚ ਫੈਨ ਆਪਣੇ ਦਾ ਫੋਨ ਆਇਆ ਸੀ।
ਕਿਹੜੇ ਫੈਨ ਦਾ?
ਪਤਾ ਨਹੀਂ ਕੋਈ ਨਾ ਕਿਤੇ ਦਾ ਯਾਰ ਦੋਸਤ ਈ, ਆਂਹਦਾ ਮਨ ਵੀਰੇ ਕਿੱਥੇ ਆ? ਮੈਂ ਕਿਹਾ ਉਹ ਸ਼ਹਿਰ ਗਿਆ ਐ। ਆਂਹਦਾ ਜਦੋਂ ਵੀਰ ਜੀ ਆਉਣਗੇ ਮੇਰੀ ਗੱਲ ਕਰਾਇਓ ਉਹਨਾਂ ਨਾਲ। ਮੇਰੇ ਨਾਲ ਗੱਲ ਹੋਈ, ਹੋਰ ਕੁਛ ਨਹੀਂ।
ਮੂੰਹ ਤੇ ਚੁੱਕੋ।
ਉਹ ਹੋਰ ਕੁਛ ਨਹੀਂ, ਅਗਲਾ ਕਹਿੰਦਾ ਬਿਗ ਫੈਨ, ਬਿਗ ਫੈਨ। ਮੈਂ ਹੋ ਹੋ, thank you.
ਤੈਨੂੰ ਕਹਿੰਦਾ ਸੀ ਤੇਰਾ ਬਿਗ ਫੈਨ ਆ। ਕਿੱਥੇ ਲੈ ਕਰਦੇ ਗੋਡੀ ਅੱਧੀ ਕੀਤੀ ਹਲੇ।
ਭੋਰ ਬੰਦ ਕਰਨ ਡਿਆ ਵਾਂ। ਪਰੇ ਜੋ ਭੇਜੋਗੇ।
ਕੁੜੀਆ ਮਿਰਚਾਂ ਦਾ ਟਰੱਕ ਲੱਥਣਾ ਸਿੱਧਾ ਇੱਥੋਂ ਹੁਣ।
ਲੱਥਣਾ ਫੇਰ ਜੰਮੂ ਤੋਂ ਪੰਜ। ਓਏ, ਇਹਨੂੰ ਫੇਰ ਪੈ ਗਿਆ ਓਏ।
ਕੀ ਪੈ ਗਿਆ? ਕੁੜੀਆ ਪਾਣੀ ਜਾਂਦਾ ਕਿਹੜਾ, ਮੈਨੂੰ ਤੇ ਨਹੀਂ ਸਮਝ ਲੱਗਦੀ।
ਤੁਹਾਡੀ ਪੈਲੀ ਚ।
ਉਹ ਇੰਨੀ ਦੂਰ ਨਹੀਂ ਜਾ ਸਕਦਾ। ਉਹ ਛੱਡ, ਵੈਸੇ ਵੀਡੀਓ ਕਿਉਂ ਨਾ ਬਣਾਇਆ ਕਰੀਏ ਹੁਣ? ਮੁੰਡਾ ਕਹਿੰਦਾ ਵੀਡੀਓ ਨਾ ਬਣਾਓ, ਕੋਈ ਗੱਲ ਕੀ ਰਾਜ ਦੀ?
ਮੈਂ ਕਦੋਂ ਆਖਿਆ ਵਾ?
ਤੂੰ ਮੈਨੂੰ ਕੱਲ੍ਹ ਆਖਿਆ, ਆਂਹਦਾ ਹੁਣ ਚੰਗੀ ਵੀਡੀਓ ਬਣਾਇਆ ਕਰ ਸਾਡੀ।
ਮੈਂ ਕਦੋਂ ਕਿਹਾ?
ਕੱਪੜੇ ਕੁਪੜੇ ਪਾਏ ਹੋਣ ਜਦੋਂ ਨਹਾਤੇ ਧੋਤੇ ਹੋਏ ਹੋਈਏ।
ਨਹੀਂ, ਏਦਾਂ ਈ ਵਾਧੂ ਸੋਹਣੇ ਆ।
ਚੱਲ ਫਿਰ ਗੋਹੇ ਦਾ ਬਾਲਟਾ ਲਿਆ ਚੁੱਕ ਕੇ ਸਿਰ ਤੇ।
ਨਹੀਂ, ਗੋਹਾ ਅਜੇ ਠਹਿਰ ਕੇ ਸੁੱਟਣਾ। ਆਂਹਦਾ ਬਥੇਰੀ ਬੇਇੱਜ਼ਤੀ ਕਰਾ ਲਈ ਆ।
ਕਦੋਂ ਸੁੱਟਣਾ ਗੋਹਾ?
ਠਹਿਰ ਕੇ। ਗੁਰੂ ਆਪਣੇ ਚਰਚੇ ਬੜੇ ਆ ਤੇ।
ਕਾਹਦੇ ਚਰਚੇ?
ਵੀਡੀਓ ਕੱਟੋ ਨਾ ਫਿਰ, ਏਦਾਂ ਥੋੜ੍ਹੀ ਦੱਸੋ।
ਕੁੜੀ ਦੋਵਾਂ ਘਰਾਂ 'ਚ ਇੰਨੇ ਬੂਟੇ ਲੱਗੇ ਸੰਤਰਿਆਂ ਦੇ, ਅਮਰੂਦਾਂ ਦੇ, ਅੰਬ। ਨਹੀਂ, ਅੰਬ ਹੋਰ ਉਧਰ ਕੀ, ਪਪੀਤੇ, ਲੀਚੀਆਂ, ਜੋ ਮੈਂ ਨਾ ਆੜੂ ਊੜੂ ਸਭ ਕੁਝ ਲਾਇਆ ਕੁੜੀ, ਫਲ ਕਿਸੇ ਦਾ ਨਹੀਂ ਖਾਣ ਨੂੰ ਮਿਲਦਾ, ਇੱਥੇ ਕੀ ਰਹਿ ਜਾਂਦੀ ਗੱਲ। ਆਹ ਇਕਲੌਤਾ ਅੰਬ ਇੱਕ ਆਹ ਹੋਇਆ ਜਾਂ ਆਹ ਮਾੜੇ ਮੋਟੇ।
ਇਕਲੌਤਾ ਅੰਬ ਛੇ ਸੱਤ ਜਣੇ ਖਾਣ ਵਾਲੇ ਆ।
ਇਹ ਆ ਇਕਲੌਤੇ ਨੇ, ਬਾਕੀ ਛੇ ਸੱਤ ਖਾਣ ਵਾਲੇ ਆ, ਜੇ ਵੱਡਾ ਹੋਊਗਾ।
ਲੱਗੇ ਉਹ ਕੁੜੀ ਹੋਵੇ ਸਿਆਲ ਚ ਬੱਕਰੇ ਜਾ ਕੇ।
ਉਹਨੇ ਤੈਨੂੰ ਗਰਮੀ ਮੁੱਕ ਜਾਣੀ, ਹੋਰ ਕੀ ਰਹਿ ਗਿਆ? ਚੱਲ ਅੱਗੇ ਅਮਰੂਦ ਨਿੱਕੇ ਨਿੱਕੇ, ਬਾਕੀ ਹਾਲੇ ਕੱਖ ਨਹੀਂ ਇਹਨਾਂ ਦੇ। ਆ ਵੇਖ, ਇਹ ਵੀ ਖਾਲੀ ਖੂਲੀ ਸਾਰੇ। ਕੀ ਕਹਿੰਦੇ ਆ? ਸਿੱਖਿਆ ਕਿੱਥੋਂ, ਸੌਖਾ ਕਿੱਥੋਂ ਸੀ, ਕਿੱਥੋਂ ਸਿੱਖਿਆ ਮਿੰਟ ਬਣਾਉਣਾ?
ਮੈਨੂੰ ਜਾਚ ਐ।
ਕਿੱਥੋਂ ਸਿੱਖਿਆ ਈ?
ਸਿੱਖਿਆ ਗੁਰੂ, ਏਦਾਂ ਈ ਆ।
ਓਏ ਓਏ, ਉਹ ਕਹਿ ਤਾ ਹੋਣਾ ਨਾ ਵੀ ਡਿਊਟੀ ਤੁਹਾਡੀ ਆ, ਸਿੱਖ ਲਓ, ਕੁਕਿੰਗ ਸਿੱਖ ਲਓ, ਭਾਂਡੇ ਭੂੰਡੇ ਧੋਣੇ ਸਿੱਖ ਲਓ।
ਇਹ ਤੇ ਜਾਚ ਐ ਸ਼ੁਰੂ ਤੋਂ ਈ।
ਸ਼ੁਰੂ ਤੋਂ ਕਦੋਂ? ਅਸੀਂ ਤੇ ਕੁੜੀਆ ਕਦੀ ਪੀਤਾ ਨਹੀਂ ਨਿੱਕੇ ਹੁੰਦੇ ਤੇਰੇ ਕੋਲ।
ਕੀ ਉਹਨੇ ਭਾਂਡੇ ਧੋਣ ਦੀ ਗੱਲ ਕਰਨੇ ਆ।
ਅੱਛਾ।
ਉਹ ਤੇ ਹੁਣ ਜੇ ਸਿੱਖਿਆ ਜੇ।
ਕਾਹਤੋਂ?
ਪਿਆ ਹੈ ਭਰਾ, ਪਹਿਲਾਂ ਇਹ ਵੀ ਕਹਿੰਦੇ ਸੀ ਵੀ ਇਹ ਬਣਾ ਕੇ ਦਿੱਤਾ ਇਹਨੇ। ਜਦੋਂ ਪੀਤਾ ਫਿਰ ਉਹਨੇ ਦੁਬਾਰਾ ਨਾ ਪੀਏ।
ਨਹੀਂ, ਉਹ ਤੇ ਮੀਟ ਮੂਟ ਵੀ ਸਵਾਦ ਬਣਾ ਲੈਂਦਾ ਸਰ, ਕੁਕਿੰਗ ਤਾਂ ਸਾਰੀ ਆਉਂਦੀ ਸਰ ਨੂੰ।
ਕਿਹੜਾ ਮੀਟ ਭਰਾ?
ਮਾਰੀ ਜਾ ਝੂਠ ਨਾ। ਕੀ ਕਹਿੰਦੇ, ਕੀ ਕਹਿੰਦੇ ਆ?
ਮੈਂ ਖਾ ਕੇ ਚਾਰ ਰੋਟੀਆਂ ਨਾ, ਉਸੇ ਵੇਲੇ ਪੇਟ ਮਸਲਣ ਲੱਗ ਪਿਆ, ਢਿੱਡ ਵਧ ਗਿਆ ਮੇਰਾ। ਇਹਨੂੰ ਪੁੱਛ ਢਿੱਡ
ਇਹ ਭਾਈ ਢਿੱਡ ਪੇਟ ਮਸਲਾਂ ਨੂੰ ਮਖੌਲ ਕਰਦੇ ਈ। ਮਿੰਤੀ ਪੈ ਗਈ ਪੂਰੀ ਕੱਪਾਂ 'ਚ। ਕੌਫੀ ਆ ਗਈ ਆ। ਕਿ ਮੋਜੀਟੋ ਕੀ ਕਹਿੰਦਾ, ਕੀ ਕਹਿੰਦੇ ਆ? ਹੈਂ?
ਮੋਜੀਟੋ।
ਮੋਜੀਟੋ? ਤੇਰੇ ਕੋਲੋਂ ਈ ਸੁਣਿਆ ਕੁੜੀ ਹੋਇਆ ਮੋਜੀਟੋ।
ਜਿਹਨੂੰ ਮਰਜ਼ੀ, ਜਿਹੜਾ ਤੇ ਪੜ੍ਹਿਆ ਲਿਖਿਆ ਹੋਊਗਾ, ਉਹਨੂੰ ਪਤਾ ਹੋਊਗਾ ਕਿ ਮੋਜੀਟੋ।
ਤੂੰ ਕਿੰਨਾ ਪੜ੍ਹਿਆ? ਚੱਲ ਤੂੰ ਦੱਸ ਦੇ।
ਮੈਨੂੰ ਇੰਨਾ
ਕਿਹੜੀ BA English ਕੀਤੀ? ਕਿਹੜੀ BA English ਕੀਤੀ?
ਜਿਹੜਾ ਪੜ੍ਹਿਆ ਲਿਖਿਆ ਹੋਊਗਾ ਨਾ, ਉਹਨੂੰ ਪੁੱਛ ਲਓ ਕਿ ਮੋਜੀਟੋ ਹੁੰਦਾ ਕਿ ਮੋਜੀਟੋ ਹੁੰਦਾ।
ਤੂੰ ਪੜ੍ਹਾਈ ਆਪਣੀ ਦੱਸ ਵੀਰ ਜੀ।
ਮੈਂ ਕਿਉਂ ਦੱਸਾਂ ਯਾਰ?
ਕਿੱਥੇ PhD ਕੀਤੀ ਤੁਸੀਂ?
ਮੈਂ ਨਜ਼ਰ ਲਵਾਉਣੀ। ਮੈਂ ਪਲੇਨ BA ਕੀਤੀ, ਪਲੇਨ BA।
ਉਹ ਕਿਹੜੀ?
ਉਹ ਵੇਖੀ ਵੀਡੀਓ? ਮੈਂ ਮੈਨੂੰ ਫਾਲੂਦਾ
ਨਹੀਂ, ਨਹੀਂ, ਪਹਿਲਾਂ ਕਹਿ, ਕੀ ਕਿਹਾ?
ਵਧੀਆ ਵੀਰ ਆ ਨਾ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਫਾਲੂਦਾ ਪਿਆ ਦੇਂਗਾ? ਪਹਿਲਾਂ ਮੈਨੂੰ ਪਤਾ ਨਹੀਂ ਖਾਈਦਾ ਕਿ ਪੀਈਦਾ। ਆਂਹਦਾ, "ਉਹ ਕਿਹੜਾ ਕੰਮ ਦਾ ਹੁੰਦਾ, ਐਵੇਂ ਹੀ ਹੁੰਦਾ ਈ।" ਤੇ ਮੈਂ ਕਿਹਾ, ਵੇਖ ਲਾ ਵੀਰ ਬਣ ਕੇ ਕੱਲ੍ਹ ਨਹੀਂ ਪਿਆਇਆ, ਤੇ ਹੁਣ ਵੇਖ ਲਾ ਤੁਸੀਂ ਦੱਸਿਆ ਮੈਨੂੰ ਵਧੀਆ, ਇੱਥੇ ਪੀ ਕੇ ਹੀ ਆਉਣਾ ਜੋ ਮਰਜ਼ੀ ਹੋ ਜੇ।
ਤੂੰ ਪੀ ਕੇ ਨਹੀਂ ਆਇਆ ਕੱਲ੍ਹ?
ਕਦੀ ਨਹੀਂ ਪੀਤਾ।
ਫਲੂਦਾ ਬੜਾ ਸਵਾਦ ਹੁੰਦਾ ਈ ਗੁਰੂਆ।
ਅੱਜ ਪੀ ਕੇ ਆਊਂਗਾ ਹੁਣ।
ਉਹ ਰੇਹੜੀਆਂ ਨਹੀਂ ਹੁੰਦੀਆਂ ਜਿਹੜੀਆਂ ਰਾਜਸਥਾਨੀਆਂ ਦੀਆਂ, ਵੈਨਾਂ ਜਿਹੀਆਂ?
ਨਹੀਂ, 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 ਨਹੀਂ। ਉਹ ਨਾਮਧਾਰੀਆਂ ਦੀ ਰੇਹੜੀ ਤੇ ਬੜਾ ਸਵਾਦ ਈ, ਉੱਥੇ ਜਾ ਕੇ ਪੀ ਕੇ ਵੇਖੀਂ।
ਉਹ ਗੁੰਬਾਰੇ ਲੱਗੀ ਹੁੰਦੀ ਯਾਰ, ਉੱਥੋਂ ਪਿਆ। ਆਹੋ, ਉੱਥੋਂ। ਤੇ ਮੈਨੂੰ ਆਂਹਦਾ ਉਹ ਕਿਹੜਾ ਕੰਮ ਦਾ ਹੁੰਦਾ ਅੱਗੇ?
ਉਹਨੇ ਆਪ ਨਹੀਂ ਪੀਣਾ ਹੋਣਾ ਤੇ। ਹਾਂ ਮੁੰਡਾ, ਆਹ ਕੀ ਪਾ ਲਿਆ ਈ ਕੁੜੀ ਹੋਇਆ, ਪੱਤੇ ਵਿੱਚ ਹੀ ਸੁੱਟ ਲਈ। ਆ ਕੀ ਆ?
ਪੁਦੀਨਾ, ਪੁਦੀਨਾ।
ਆ ਕੀ ਆ?
ਇਹ ਤੇ ਵਿਚਾਰਾ ਬੀ ਆ ਗਿਆ ਹੋਊਗਾ ਨਿੰਬੂ ਦਾ।
ਚੈੱਕ ਕਰ।
ਸਵਾਦ ਆ।
ਘਰੇ।
ਪੌਣੇ ਪੌਣੇ ਪੱਠੇ ਦੇ ਫੀਲਿੰਗਾਂ ਮੋਜੀਟੋ ਵਾਲੀਆਂ। ਕਿਹੜੀਆਂ?
ਘਰੇ ਰੈਸਪੀ ਤਿਆਰ ਕੀਤੀ।
ਇਸ ਵਾਸ਼ਿੰਗ ਸੈਂਟਰ ਖੁੱਲ੍ਹਿਆ, 100 ਰੁਪਏ ਗੱਡੀ, 50 ਰੁਪਏ ਕੱਟੀ ਦੇ, ਇਹਦੇ 10 ਰੁਪਏ, ਉਹਦੇ 20 ਰੁਪਏ ਤੇ ਉਹਦੇ 100 ਰੁਪਿਆ, ਇਹਦਾ 150 ਰੁਪਿਆ। ਜਿਹੜੀ ਗੋਹਾ ਕਰੂਗੀ ਉਹਨੂੰ 50 ਰੁਪਏ ਐਕਸਟਰਾ ਫਾਈਨ।
ਨਖਰੇ ਕਰਦੀ, ਉਹਨਾਂ ਦਾ 500 ਰੁਪਈਆ ਜੀ।
ਜਿਹੜੀ ਨਖਰੇ ਕਰਦੀ ਉਹਨਾਂ ਦਾ 500 ਰੁਪਿਆ। ਸੰਪਰਕ ਕਰੋ ਦਿਲਰਾਜਪ੍ਰੀਤ ਸਿੰਘ ਵੜੈਚ ID। ਲਿਸ਼ਕਾ ਲਿਸ਼ਕਾ ਕੇ ਗੱਡੀਆਂ ਤੋਰਨਗੇ। ਇਹਦੀ ਪੂਛ ਥੱਲੇ ਕਰਾ ਓਏ, ਪੂਛ ਤਾਂ ਥੱਲੇ ਕਰਾ ਦੇ ਇਹਦੀ, ਕੱਟੇ ਦੀ। ਉਹਦੇ ਪਾ ਪਾਣੀ ਹੋਰ, ਜਿਆਦਾ ਪਸੀਨਾ ਨਿਕਲਣ ਡਿਆ ਈ। ਜਾਓ ਤੁਸੀਂ ਸੋਪ ਲੈ ਕੇ ਆਓ ਅੰਦਰੋਂ। ਉਹ ਵਿਚਾਰਾ ਤੇ ਘਬਰਾ ਜਾਂਦਾ ਪਾਣੀ ਪਿਆਂ ਤੇ। ਆਵੇ।
ਉਹਨੂੰ ਹੋਸ਼ ਆਉਂਦੀ ਆ।
ਹੋਸ਼ ਕੀ ਕੁੜੀ ਆ, ਹੁਣ ਠੰਡ ਨਾ ਲਵਾ ਲੇ ਗਰਮੀਆਂ 'ਚ ਕਿਤੇ। ਹੈਂ, ਮੌਜਾਂ ਮਾਰਦਾ, ਤੂੰ ਵੀ ਸਾਡੇ ਨਾਲ ਹੀ ਥੱਲੇ। ਹੁਣ ਤਾਂ ਮਹੀਨਾ ਇੱਕ ਬਸ ਆਪਾਂ ਪੈਲੀਆਂ ਦੇ ਵਿੱਚ ਹੀ ਐਦਾਂ ਹੀ ਬਹਿ ਕੇ ਵੀਡੀਓ ਸਟਾਰਟ ਕਰਿਆ ਕਰਨੀ ਆ, ਐਦਾਂ ਹੀ ਐਂਡ ਕਰ ਦਿਆ ਕਰਨੀ ਆ। ਤੇ ਅੱਜ ਹੈਗੀ ਏ 1 ਜੂਨ, ਵਲੌਗ ਤੇ ਚਲੋ ਲੇਟ ਆਊਗਾ। ਅੱਜ ਵੋਟਾਂ ਦਾ ਦਿਨ ਮਿੱਤਰੋ। ਮੈਂ ਨਾ ਵੋਟਾਂ ਸੋਚ ਸਮਝ ਕੇ ਪਾ ਕੇ ਆਇਓ, ਹੁਣ ਕਿਹਨੂੰ ਪਾਉਣੀਆਂ। ਬੰਦਾ ਵੇਖ ਲਿਓ ਬੰਦਾ ਕਿਹੜਾ ਸਹੀ ਆ, ਬਾਕੀ ਕਿਹਦੇ ਪਿੱਛੇ ਪੁੱਛੇ ਤੇ ਲੱਗ ਕੇ ਕੀ ਪਾਉਣੀ ਆ। ਪਹਿਲਾਂ ਹੁੰਦਾ ਹੁੰਦਾ ਸੀ ਜ਼ਿਆਦਾ ਸ਼ਰਾਬ ਸ਼ਰੂਬ ਪਿਆ ਦੇਣੀ ਲੋਕਾਂ ਨੇ ਤੇ ਲੋਕਾਂ ਨੇ ਵੋਟਾਂ ਵੋਟਾਂ ਪਾ ਆਉਣੀਆਂ। ਉਹ ਚੀਜ਼ਾਂ ਹੁਣ ਤੇ ਵੈਸੇ ਘਟ ਗਈਆਂ। ਬਾਕੀ ਚਲੋ ਸਮਝਦਾਰ ਜੇ ਤੁਸੀਂ ਸਾਰੇ। ਤੇ ਆਪਾਂ ਪਨੀਰੀ ਨੂੰ ਲਾਇਆ ਪਾਣੀ, ਪਨੀਰੀ ਨੂੰ ਪਾਣੀ ਲਾ ਕੇ ਤੇ ਆਪਾਂ ਚੱਲੇ ਆ ਉਧਰ ਰੋਹੀ ਵੱਲ, ਛੰਭ ਵੱਲ। ਸੱਚ ਇੱਕ ਨਾ ਮੈਂ ਗਾਣਾ ਸੁਣਿਆ ਸਾਬੀ ਭਿੰਡਰ ਦਾ, ਕਹਿੰਦਾ ਛੰਭ ਵਾਲੀ ਪੈਲੀ ਵਿੱਚ ਬੀਜਣੀ ਆ ਬਾਸਮਤੀ। ਉਹਨੇ ਛੰਭ ਵਾਲੀ ਪੈਲੀ ਤੇ ਗਾਣਾ ਕੱਢਿਆ ਤੇ ਮੈਂ ਕਿਹਾ ਲੈ ਛੰਭ ਵਾਲੀ ਪੈਲੀ ਤੇ ਸਾਡੇ ਕੋਲ ਵੀ ਹੈਗੀ, ਅਸੀਂ ਤੇ ਸਾਡੀ ਤੇ ਰੀਲ ਹੀ ਬੜੀ ਵਧੀਆ ਬਣ ਗਈ। ਤੇ ਹੁਣ ਚੱਲੇ ਆਂ ਛੰਭ ਵਾਲੀ ਪੈਲੀ 'ਚ, 1.5 ਕਿੱਲਾ ਰਹਿੰਦਾ ਭਰਨ ਵਾਲਾ ਤੇ ਉਹਨੂੰ ਆੜ ਚੋਂ ਪਾਣੀ ਲਾਇਆ ਤੇ ਆੜ ਵੇਖੀ ਉਛਲਦੀ ਉਛਲਦੀ ਤੇ ਨਹੀਂ ਜਾ ਕੇ। ਫਿਰ ਜਾਂਦੇ ਜਿਮ ਜੁਮ ਅੱਜ, ਫਿਰ ਬਾਕੀ ਦੇ ਬਾਕੀ ਕੰਮ ਫਿਰ ਵੇਖਦੇ ਆ ਗਾਇਸ। ਓਕੇ, ਮਿਲਦੇ ਆ ਫਿਰ। ਲਓ ਵੀ ਮਿੱਤਰੋ, ਬਸ ਆਹੀ ਚੀਜ਼ ਵੇਖਣ ਨੂੰ ਨਹੀਂ ਜਿਹੜਾ ਇੱਧਰ ਪਾਣੀ ਪੈਂਦਾ ਪਿਆ। ਤੇ ਅਜੇ 15 ਮਿੰਟ ਚੱਲੀ, ਬੰਬੀ ਨੂੰ ਬੱਤੀ ਆਈ ਨੂੰ 15 ਮਿੰਟ ਹੋਏ ਆ ਤੇ ਇੰਨਾ ਪਾਣੀ ਪੈ ਗਿਆ, ਇੱਥੋਂ ਜ਼ਿਆਦਾ ਪੈਂਦਾ ਪਿਆ। ਚਲੋ ਸੀਰਾ ਸੂਰਾ ਕਰ ਦਈਏ ਬੰਦ, ਫਿਰ ਚੱਲਦੇ ਆ ਆਪਾਂ ਜਿਮ ਨੂੰ। ਆ ਵੇਖੋ, ਇੱਥੋਂ ਫਿਰ ਪੈਂਦਾ ਪਿਆ ਜੀ। ਵੀ ਮਿੱਤਰੋ, ਐਕਟਰ ਆ ਗਿਆ ਮੇਰੇ ਚ ਐਕਟਰ ਹੁਣ। ਤੇ ਆੜ ਦਾ ਕੰਮ ਨਿਬੇੜਤਾ ਆਪਾਂ ਮਿੱਤਰੋ। ਹੁਣ ਆਪਾਂ ਪੀ ਲਈਏ ਮੋਟਰ ਤੋਂ ਪਾਣੀ। ਮੈਂ ਨਾ ਮੋਟਰ ਦਾ ਯਾਰ ਪਾਣੀ ਨਹੀਂ, ਪਾਣੀ ਬੜਾ ਭਾਰਾ ਜਿਹਾ ਹੁੰਦਾ, ਪਤਾ ਨਹੀਂ ਹੁਣ ਆਦਤ ਨਹੀਂ ਨਾ ਹੈਗੀ। ਤੇ ਫਿਰ ਆਪਾਂ ਚੱਲਦੇ ਆਂ ਜਿਮ ਮੇਰੇ ਵੀਰੇ, ਜਿਮ ਲਾ ਆਈਏ, ਬਾਈ ਟਰਾਈ ਆ, ਡੋਲੇ ਡੋਲੇ ਵੱਡੇ ਕਰ ਲਈਏ। ਓਏ ਹੋਏ ਹੋਏ, ਰੁੱਖ ਬੜੇ ਘੈਂਟ ਜਿਹੇ ਲੱਗਦੇ ਮਗਰ। ਆਹ ਮੋਟਰ ਦੀ ਇੱਕ ਗੱਲ ਹੈਗੀ, ਪਾਣੀ ਬੜਾ ਕੱਢਦੀ ਸਵਾਦ ਨਾਲ, ਮੈਂ ਨਾ ਲਹਿਰਾਂ ਬਹਿਰਾਂ ਕਰ ਦਿੰਦੀ ਮੇਰੇ ਵੀਰੋ, ਜਿੱਦਾਂ ਨਹਿਰ ਦਾ ਪਾਣੀ ਛੱਟਿਆ ਹੁੰਦਾ ਮਗਰ। ਇੰਨਾ ਲਾ ਲਈ ਜਿਮ ਕੁੜੀ ਆ ਮੈਨੇ। ਇਹ ਆਰਨੋਲਡ ਭਾਜੀ ਤਾਂ ਹੁਣ ਆਏ ਆ ਤੇ ਲਾ, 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 ਲਾ ਤੀ ਉਹਨੇ। ਆ ਤੇਰੇ ਵਰਗਾ ਵੀਰ ਭਰਾ ਕੋਈ ਕੱਛਾ ਨਵਾਂ ਲਿਆਂਦਾ ਹੋਣਾ, ਸਟਿੱਕਰ ਇੱਥੇ ਲਾ ਕੇ XXL, double XL।
ਮੋਟੀ ਸਕੀ ਹੀ।
ਹਾਂ।
ਸਟਿੱਕਰ ਲਾਓ, ਡਬਲ XL ਡੋਲਾ ਬਣਾਓ।
ਆਹੋ, ਡਬਲ XL ਡੋਲਾ ਬਣਾਓ। ਪ੍ਰਿਤ ਦਾ ਬਣਾਉਣਾ ਡਬਲ XL ਡੋਲਾ।
ਆਹ ਵੇਖ ਲਓ ਬਣਿਆ ਵੀ।
ਵੀਰ ਜੀ ਫੋਨ ਹੀ ਨਹੀਂ ਛੱਡਦੇ। ਕੀ ਕਰਦੇ ਪਏ ਜੀ, ਕੀ ਕਰਦੇ ਪਏ ਜੀ? ਫੋਨ ਕਾਹਤੋਂ ਲਗਾਈ ਜਾਂਦਾ? ਆ ਇੱਧਰ।
ਕੱਛਾ ਲਿਆ ਸਾਡੇ, ਡੋਲਾ ਨਹੀਂ।
ਹਾਂ ਵੇ XL, double XL ਦਾ। ਹੈਪੀ ਦੇ ਕੰਮ ਆ।
ਡਬਲ XL ਹੁੰਦਾ ਨਹੀਂ ਕਿਸੇ
ਆ ਮਾਮਾ, ਨਵੇਂ ਕੱਛੇ ਦਾ ਸਟਿੱਕਰ ਇੱਥੇ ਲਾ ਗਿਆ।
ਕਹਿੰਦਾ ਡਬਲ XL ਕੱਛਾ ਨਹੀਂ ਹੁੰਦਾ ਕਿਸੇ ਨੂੰ।
ਕਿਉਂ ਨਹੀਂ ਹੁੰਦਾ? ਗੋਪੀ ਨੂੰ ਹੁੰਦਾ।
ਗੋਪੀ। ਆਹੋ।
ਗੋਪੀ। ਗੋਪੀ।
ਦੋ, ਦੋ।
ਆ ਮੈਂ ਕਿਹਾ ਨਵਾਂ ਕੱਛਾ ਲਿਆ ਕੇ ਤੇ ਸਟਿੱਕਰ ਇੱਥੇ ਲਾ ਗਿਆ। ਨਵੇਂ ਕੱਛੇ ਦਾ ਸਟਿੱਕਰ ਇੱਥੇ ਲਾ ਗਿਆ।
ਤੇਰੇ ਕਰਕੇ ਵੀ ਤਾਂ ਕੱਛੇ ਜਿਮ 'ਚ ਲਿਆਂਦੇ, ਤੇਰੇ ਕਰਕੇ ਵੀ ਤੇ ਕੱਛੇ ਲਾਈਦੇ ਆ ਜਿਮ ਦੇ ਵਿੱਚ।
ਹੁਣ ਪਾਉਣੀ ਕਾਰਵਾਈ ਮੈਂ ਖਾਨਾ ਬਦਮਾਸ਼ਾ।
ਡਬਲ XL ਕੱਛੇ ਲਿਆ ਲੈ ਵਿੱਚ।
ਉਹ ਭਾਰ ਵੱਧ ਕਰ, ਵੀਰ ਜੀ ਕਹਿੰਦੇ ਹੌਲਾ ਭਾਰ।
ਫੋਨ ਆਇਆ, ਕਰੀਂ ਗੱਲ।
ਹੈਲੋ। ਸਤਿ ਸ੍ਰੀ ਅਕਾਲ।
ਮੈਂ ਤੁਹਾਡਾ ਆਪਣਾ ਤਰਸੇਮ ਸਿੰਘ।
ਨਹੀਂ, ਅਸੀਂ ਗੱਲ ਕਰਨੀ ਤਰਸੇਮ ਜੱਸੜ ਹੋਏਗਾ, ਤੂੰ ਆਪਣੇ ਘਰ ਹੋਏਗਾ। ਸਾਡਾ ਵੀ ਹੁਣ ਇੰਸਟਾਗ੍ਰਾਮ ਤੇ ਵਾਧੂ ਨਾਂ ਹੈ।
ਜਰਗਾਜ ਹੋਣੀ।
ਮੰਨਦਾ?
ਜਰਗਾਜ ਹੋਣੀ ਜਿਮ ਆਉਂਦੇ ਆ। ਜਰਗਾਜ ਹੋਣੀ।
ਜਗਰਾਜ ਹੋਣਾਂ ਨੇ ਫੀਸ ਨਹੀਂ ਦਿੱਤੀ, ਅਸੀਂ ਕੱਢਤੇ ਜਿਮ।
ਜਰਗਾਜ ਹੋਣੀ।
ਜਰਗਾਜ ਹੋਣਾਂ ਨੇ ਫੀਸ ਨਹੀਂ ਦਿੱਤੀ।
ਇਹਦੀ ਫੀਸ ਮਾਫ ਕਰ ਦੇ।
ਤੇਰੇ ਕਰਕੇ ਵੀ ਤਾਂ ਟ੍ਰਾਈਸੈਪ ਲੱਗਦਾ ਹੈ ਜਿਮ 'ਚ, ਤੇਰੇ ਕਰਕੇ ਵੀ ਤੇ।
ਟਰਾਈਸੈਪ ਜਿਹਾ ਵੀ ਲਾਈਦਾ ਆ, ਤੇਰੇ ਕਰਕੇ ਵੀ ਤਾਂ ਡੋਲਾ ਜਿਹਾ ਬਣ ਜਾਂਦਾ।
ਸੋਨੂੰ ਸਿੱਧੂ ਵਾਲਾ ਮੇਰੇ ਘਰ ਦੇ ਲਾਗੇ ਵੀ ਰਹਿੰਦਾ।
ਇਹ ਨਹੀਂ ਸੁਣਨੀ ਕਿਸੇ ਨੇ।
ਤੇਰੇ ਕਰਕੇ ਵੀ ਤਾਂ ਡੋਲਾ ਜਿਹਾ ਟੋਣਾ ਬਣ ਜਾਂਦਾ।
ਤੇਰੇ ਕਰਕੇ ਵੀ ਤਾਂ ਟੈਟੂ ਬਣਾਈਦਾ
ਫੀਸ ਮਾਫ ਕਰ ਦੋ ਭਰਾ ਦਾ।
ਆ। ਫੀਸ ਮਾਫ ਕਰ ਦੋ ਕਹਿੰਦਾ
ਰਿਤਿਕ ਰੋਸ਼ਨ ਦਾ ਮੁੰਡਾ,
ਅਸੀਂ ਵੀ ਤਾਂ ਜਿਮ, ਅਸੀਂ ਵੀ ਤਾਂ
ਭਰਾ,
ਰਿਤਿਕ ਰੋਸ਼ਨ ਦਾ ਮੁੰਡਾ ਹੈ,
ਜਿਮ।
ਤਰਸ
ਰਿਤਿਕ ਰੋਸ਼ਨ ਦਾ ਮੁੰਡਾ।
ਤਰਸ ਕਰੋ ਕਹਿੰਦਾ ਭਰਾ ਦੇ ਹੱਥ ਤੇ ਫੀਸ ਮਾਫ ਕਰ ਦੋ।
ਆਹ ਅੱਧੀ ਮਾਫ ਕਰ ਦੇਣਾ ਇੱਧਰਲੇ ਪਾਸੇ ਦੀ,
ਆਹੋ, 500 ਰੁਪਇਆ ਮਾਫ ਕਰ ਦੋ।
ਇੱਕ ਪਾਸੇ ਦੀ।
ਨਹੀਂ ਨਹੀਂ ਮੰਮਾ,
ਫਿਰ ਇਸ ਹਿਸਾਬ ਨਾਲ ਤੇਰੀ ਅੱਧੀ ਵੋਟ ਪੈਣੀ ਹੋਣੀ।
ਇਹਨਾਂ ਦੀ ਅੱਧੀ ਮੰਨੀ ਜਾਣੀ ਆ।
ਮੈਂ ਜਿੱਥੇ ਮਰਜ਼ੀ ਪਾ ਲਓ ਤੁਹਾਡਾ।
ਇਹਨਾਂ ਹੋ ਗਏ ਪੁਰਾਣੇ ਫੋਟੋ ਵੀ ਤਾਂ ਵਰਤਣ ਆਹੋ।
ਬਦੋ ਬਦੀ ਬਦੋ ਬਦੀ ਅੱਖ ਲੜੀ ਬਦੋ ਬਦੀ।
ਹੁਣ ਦੱਸ ਭਈ।
ਉਹ ਕੰਮ ਨੇ।
ਉਹ ਭਰਾ ਹੋ ਗਏ ਆ।
ਪਰ ਇਹਨਾਂ ਦੀ ਵੈਲਿਡਿਟੀ ਥੋੜੀ ਹੈ ਨਾ, ਮੁੱਕ ਜਾਣੀ ਤੁਹਾਡੀ ਵੈਲਿਡਿਟੀ।
ਆਂਦਾ ਤੁਹਾਡੀ ਵੈਲਿਡਿਟੀ ਥੋੜੀ ਰਹਿ ਗਈ। ਜਿਵੇਂ ਵੀਰ ਕੀ ਗੱਲਾਂ ਕਰ ਰਿਹਾ ਹੈ। ਉਹ ਕੁੜੀ ਹੋਵੇ
ਉਹ ਕਹਿਣ ਡਿਆ ਵੈਲਿਡਿਟੀ ਥੋੜੀ ਰਹਿ ਗਈ।
ਉਹ ਨਹੀਂ, ਗੱਲ ਹੁੰਦੀ ਨਾ,
ਕਾਸ। ਹਾਂ,
ਵੈਲਿਡਿਟੀ
ਓਲਡ ਮਾਡਲ ਚਲੋ ਮੰਨਦੇ ਆ ਹਨਾ, ਓਲਡ ਮਾਡਲ ਹਨਾ,
ਓਲਡ ਮਾਡਲ ਕਹਿੰਦੇ, ਮੈਂ ਓਲਡ ਮਾਡਲ ਕਹਿੰਦਾ, ਤੁਹਾਡੀ ਵੈਲਿਡਿਟੀ ਥੋੜੀ ਰਹਿ ਗਈ ਫਿਰ।
ਓਲਡ ਮਾਡਲ ਨਵੇਂ ਮਾਡਲ ਨਾਲ ਚੱਲੀ ਜਾਂਦਾ ਕਹਿੰਦੇ
ਹੁਣ ਤੁਸੀਂ ਚਾਈਨਾ ਦਾ ਮਾਲ ਕੀ ਕਰਨ ਕੇ ਚੱਲੇ ਹੋ?
ਹੈ।
ਨਹੀਂ ਵੇ, ਪੁਰਾਣੇ ਦਿਨ ਜ਼ਿਆਦਾ ਨਹੀਂ ਚੱਲਦਾ।
ਚਾਈਨਾ ਦਾ ਮਾਲ।
ਹਾਂ ਮੰਮਾ, ਨਵਾਂ ਇੱਕ ਦਿਨ ਤੇ ਪੁਰਾਣਾ 100 ਦਿਨ, ਇਦਾਂ ਦੀ ਗੱਲ ਕਹਾਵਤਾਂ ਸੁਣੋ ਬਜ਼ੁਰਗਾਂ ਦੀ।
ਪੁਰਾਣਾ 100 ਦਿਨ। ਹਾਂ ਭਾਜੀ, ਇਹ ਵੀ ਗੱਲ ਹੁੰਦੀ ਆ।
ਮੈਂ ਵੀ ਪੁਰਾਣਾ ਵਾਂ, ਮੈਂ ਵੀ 27 ਹੋ ਚੱਲਿਆ ਜੂਨ ਚ, ਪੁਰਾਣਾ ਹੀ ਆ।
ਨਹੀਂ ਨਹੀਂ
ਮੈਂ ਵੀ 20 ਹੁਣ ਚੱਲਿਆ।
ਫੜੇ ਆ ਹੀ ਨਵਾਂ 20 ਸਾਲਾਂ ਦਾ,
ਮੈਂ ਬਾਈਆਂ।
22 ਦਾ 27, ਇੱਧਰ 40, 40 ਨਾ ਨਹੀਂ 35 ਕਿੰਨੀ ਸੀ?
ਨਹੀਂ ਭਾਜੀ, ਮੈਂ 21 ਸਾਲਾਂ ਦਾ।
ਨਹੀਂ ਫਿਰ ਵੀ
21, 22, 27।
ਆ ਮੈਂ ਤਾਂ ਕਾਹਤੇ ਕਹਿੰਦੇ ਕੀ ਉਹ ਜੇ ਮੈਂ ਨਹੀਂ ਕਹਿੰਦਾ 20 ਸਾਲਾਂ ਦਾ ਮੈਂ ਬਾਕੀ ਕਿਹੜੀ ਨਹੀਂ ਮੰਨਦਾ।
ਦੱਸੋ ਸਹੀ ਕਿੰਨੇ, ਦੱਸੋ ਦੱਸੋ ਦੱਸੋ।
21 ਸਾਲ ਕਹਿਣ ਡਿਆ।
ਨਹੀਂ ਨਹੀਂ, 35 ਤੇ 40 ਕਿੰਨੀ ਸੀ?
ਨਹੀਂ ਨਹੀਂ, 21, 21 ਭਾਜੀ, 21।
ਨਹੀਂ 35 ਫਿਰ ਵੀ
ਮੈਂ ਨਹੀਂ।
40, 40 ਦੱਸ ਦੇਣੀ ਤੇ ਇਦਾਂ ਪਤਾ ਨੀ ਲੱਗਣਾ। ਆਹੋ ਮਾਮਾ, ਇਹਨਾਂ ਦੇ ਨਿਆਣਾ ਨਿੱਕਾ ਮੁੰਡਾ 7 ਸਾਲਾਂ ਦਾ, ਵੱਡਾ ਮੁੰਡਾ 12 ਸਾਲਾਂ ਦਾ।
ਕਿੰਨੀ ਏਜ ਤੇਰੀ?
ਮੇਰੀ ਏਜ ਹੈਗੀ ਆ 22।
ਅੱਛਾ, ਕੈਮਰੇ 'ਚ ਨਹੀਂ ਦੱਸਣਾ। ਚਲੋ ਜੀ, ਕੈਮਰਾ ਬੰਦ ਕਰ ਦੋ। ਵੀ ਮਿੱਤਰੋ, ਸਵੇਰੇ ਜਿਮ ਜੁਮ ਲਾ ਕੇ ਤੇ ਆਪਾਂ ਆ ਗਏ ਹਾਂ ਤੇ ਹੁਣ ਸ਼ਾਮਾਂ ਨੂੰ ਵਲੌਗ ਦੁਬਾਰਾ ਸਟਾਰਟ ਕਰਨ ਲੱਗਾ। ਚੱਲਿਆ ਹਾਂ ਪਾਣੀ ਵੇਖਣ ਅੱਜ ਨਾ, ਜਿੱਦਾਂ ਤੁਹਾਨੂੰ ਪਤਾ ਹੀ ਆ ਵੋਟਾਂ ਦੇਣੇ 1 ਜੂਨ ਅੱਜ ਵੋਟਾਂ ਪਈਆਂ। ਜਦੋਂ ਵੋਟਾਂ ਨਹੀਂ ਸੀ ਨਾ ਪਈਆਂ, ਉਦੋਂ ਬੱਤੀ ਦੱਸਾਂ ਕਿੰਨੀ ਹੁੰਦੀ? ਸਵੇਰੇ 6 ਵਜੇ ਤੋਂ ਲੈ ਕੇ ਨਾ, ਬੰਬੀਆਂ ਵਾਲੀ ਬੱਤੀ ਜਿਹੜੀ ਸਵੇਰੇ 6 ਵਜੇ ਤੋਂ ਲੈ ਕੇ ਨਾ ਸ਼ਾਮ ਦੇ 6 ਵਜੇ ਤੱਕ, 5 ਵਜੇ ਤੱਕ, ਠੀਕ ਆ। ਅੱਜ ਬੱਤੀ ਆਈ ਵੀ ਲੇਟ ਆ, ਠੀਕ ਆ। ਹੁਣ ਟਾਈਮ ਹੋਇਆ 5 ਵਜੇ ਹਲੇ ਤੇ ਹੁਣ ਮੈਂ 5 ਵਜੇ ਚੱਲਿਆ, ਬੱਤੀ ਬੜੇ ਚਿਰ ਦੀ ਬੰਦ ਹੋ ਗਈ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਹਜੇ ਤਾਂ ਪਤੰਦਰੋਂ ਰਿਜ਼ਲਟ ਵੀ ਨਹੀਂ ਆਇਆ ਸੀ, ਬੱਤੀ ਪਹਿਲਾਂ ਹੀ ਘਟਾਤੀ ਆ। ਇਹ ਗੱਲ ਬਹੁਤ ਮਾੜੀ ਇਹਨਾਂ ਦੀ। ਦੇ ਦਿਓ ਹੁਣ ਭਰਾਵਾ ਝੋਨਿਆਂ ਤੱਕ ਬੱਤੀ ਮਾਸਾ ਵੱਧ ਦੇ ਦਿਓ, ਫਿਰ ਕੀ ਹੋ ਚੱਲਿਆ। ਚਲੋ ਬਾਕੀ ਕੋਈ ਨਹੀਂ, ਆਪਾਂ ਪਾਣੀ ਵੇਖ ਕੇ ਆਉਂਦੇ ਕਿੰਨਾ ਕੁ ਥਾਂ ਭਰਿਆ ਆਪਣਾ। ਤੇ ਉਦਾਂ ਜਾਣਾ ਸੀ ਆਪਾਂ ਅੱਜ ਸ਼ਹੀਦਾਂ ਸਾਹਿਬ ਜਾਣਾ ਸੀ। ਲਵ ਵੀਰ ਜੀ ਨੂੰ ਕਹਿੰਦੇ ਟਾਈਫਾਇਡ ਬੁਖਾਰ ਚੜਿਆ। ਮੇਰਾ ਇਰਾਦਾ ਉਹਨਾਂ ਦਾ ਪਤਾ ਪੁਤਾ ਲੈ ਆਈਏ ਕਿ ਲਵ ਵੀਰ ਦਾ ਕੀ ਗੱਲ ਆ। ਅਸਲ ਵਿੱਚ ਗੱਲ ਕੋਈ ਨਹੀਂ ਹੋਣਾ, ਉਮਰ ਵੀ ਹੁੰਦੀ ਜਾਂਦੀ ਵੀਰ ਦੀ, ਬੁੱਢਾ ਹੁੰਦਾ ਜਾਂਦਾ। ਤੇ ਬਾਕੀ ਚਲੋ ਮੁੜ ਕੇ ਚੱਲਦੇ ਹਾਂ, ਸ਼ਹਿਰ ਚੱਲਦੇ ਹਾਂ ਅੱਜ।
ਤੇ ਬਾਕੀ ਓਕੇ ਰਿਪੋਰਟ। ਉਹ ਵੀ ਮਿੱਤਰੋ, ਆ ਵੀ ਨਿਬੜ ਹੀ ਚੱਲਿਆ ਆਪਣਾ, ਬਸ ਥੋੜਾ ਜਿਹਾ ਰਹਿ ਗਿਆ ਜੀ। ਉਹ ਵੱਟ ਦਿਖਣ ਦੀ ਨਾ, ਉੱਥੋਂ ਤੱਕ ਰਹਿ ਗਿਆ। 8 ਕਿੱਲਿਆਂ ਦੇ ਵਿੱਚੋਂ ਬਸ ਇੰਨਾ ਕੁ ਥਾਂ ਰਹਿ ਗਿਆ, ਬਾਕੀ ਸਾਰਾ ਹੀ ਆਪਣਾ ਭਰ ਗਿਆ ਥਾਂ। ਤੇ ਬਾਕੀ ਜਿਹੜੀਆਂ ਯਾਰ ਆਹ ਸੀਰਾਂ ਸੂਰਾਂ ਪੈਂਦੀਆਂ ਨਾ, ਇਹ ਇੱਥੇ ਪੰਗਾ ਹੀ ਆ, ਵੱਢ ਭਰਨੇ ਬੜੇ ਔਖੇ ਇੱਥੇ। ਬਾਕੀ ਓਕੇ ਰਿਪੋਰਟ ਆ। ਤੇ ਇੱਕ ਵਾਰੀ ਜਦੋਂ ਪੈਲੀਆਂ ਵਗ ਵੁਗ ਗਈਆਂ ਨਾ, ਖੜ ਜਾਓ ਇੱਕ ਮਿੰਟ, ਜਦੋਂ ਇੱਕ ਵਾਰੀ ਪੈਲੀਆਂ ਵਗ ਵੁਗ ਗਈਆਂ ਨਾ, ਫੇਰ ਸੈੱਟ ਹੋਣਾ ਕੰਮ, ਵੱਟਾਂ ਵੁੱਟਾਂ ਤੇ ਮਿੱਟੀ ਮੁੱਟੀ ਪੈ ਗਈ। ਤੇ ਬਾਕੀ ਚਲੋ ਹੁਣ ਆਪਾਂ ਚੱਲਦੇ ਆਂ ਘਰੇ, ਮਾੜਾ ਘਰੇ ਵਿਖਾਉਂਦੇ ਤੁਹਾਨੂੰ ਅੱਜ ਕੀ ਨਿਬੇੜਿਆ ਮਿਸਤਰੀਆਂ ਨੇ। ਤੇ ਸਕਦੇ ਹੋ ਤੁਸੀਂ ਮਿੱਤਰੋ, ਇੱਥੇ ਕਿੰਨਾ ਖਲਾਰਾ ਪਿਆ, ਮਿੱਟੀਓ ਮਿੱਟੀ ਕੰਮ ਹੋਇਆ ਪਿਆ। ਤੇ ਇੱਥੇ ਸਲੈਬ ਪਾਉਣ ਵਾਲੀ ਰਹਿ ਗਈ ਇੱਥੇ, ਹਨਾ, ਇੱਧਰ ਪਾ ਗਏ ਮੁੰਡੇ ਕਹਿੰਦੇ। ਤੇ ਥੱਲੇ ਪੋਰਚ ਵਿੱਚ ਪੈਪਾਂ ਪੂਪਾਂ ਪੈ ਗਈਆਂ, ਆਹ ਸਲੈਬ ਪੈ ਗਈ ਆ, ਓਕੇ ਰਿਪੋਰਟ। ਇੱਥੇ ਗ੍ਰਿਲ ਲੱਗ ਜਾਣੀ ਇੱਧਰਲੀ ਸਾਈਡ ਤੇ, ਇੱਥੇ ਲੱਗ ਜਾਣੀ, ਇੱਥੇ ਫੇਰ ਕੁਛ ਮੋਲਡਿੰਗ ਟਾਈਪ ਬਣਨਾ ਤੇ ਆਹ ਸਲੈਬ ਸਵੇਰੇ ਪਊਗੀ। ਬਾਕੀ ਆ ਜਾਓ ਚੱਲਦੇ ਥੱਲੇ ਆਪਾਂ ਹੁਣ। ਇਹ ਆਹ ਪਾਈਪਾਂ ਸ਼ੁਰੂ ਹੁੰਦੀਆਂ ਅੱਜ ਜਿਹੜੀਆਂ ਪਾ ਕੇ ਗਏ, ਆਹ ਸਾਰੀਆਂ ਹੀ ਪਈਆਂ ਅੱਜ। ਆਹ ਅੰਦਰਲੇ ਬਾਥਰੂਮ ਦੀਆਂ, ਕਮਰੇ ਵਾਲੇ ਦੀਆਂ, ਆਹ ਪੋਰਚ ਵਿੱਚ ਹੀ ਪਾ ਪੂ ਗਏ ਪਾਈਪਾਂ। ਇੱਥੇ ਆਪਣਾ ਬੋਰ ਆ, ਇਹ ਪਹਿਲਾਂ ਦਾ ਕਰਾਇਆ, ਇੱਥੇ ਆ ਕੇ ਨਹੀਂ ਤਾਂ ਆਸੇ ਪਾਸੇ ਕਰਾਉਣਾ। ਬਾਕੀ ਸਵੇਰੇ ਕਰਨਗੇ ਆ ਪੋਰਚ ਦੀ ਤਿਆਰੀ ਆ ਸਾਰੀ, ਉੱਥੇ ਤੱਕ ਫਰਸ਼ ਫੁਰਸ਼ ਪਾਉਣਗੇ ਇੱਧਰ ਸਾਰਾ ਕੁਛ। ਕੀ ਸਭ ਸਹੀ ਆ ਜੀ। ਚਲੋ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਤੇ ਜੇ ਵਲੌਗ ਵਧੀਆ ਲੱਗਾ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਸ਼ੇਅਰ ਕਰਿਓ। Love you.